Welcome ਜੀ ਤੁਹਾਡਾ ਆਪਣੇ ਚੈਨਲ ਦੇ ਵਿੱਚ। ਅੱਜ ਨਾ ਆਪਾਂ ਤੁਹਾਨੂੰ ਦੱਸਾਂਗੇ ਆਪਾਂ ਗਲੇ ਦੇ ਉੱਤੇ ਲੈਸ ਲਾਉਣੀ। ਆਹ ਵਾਲੀ ਆਪਣੇ ਕੋਲ ਲੈਸ ਹੈਗੀ, ਇਹ ਲੈਸ ਨੂੰ ਆਪਾਂ ਨਾ ਗੁੰਮ ਲਾਵਾਂਗੇ। ਤੇ ਪਹਿਲਾਂ ਆਪਾਂ ਯਾਨੀ ਕਿ ਜਿਹੜਾ ਰੈਡੀਮੇਡ ਗਲਾ ਹੀ ਲੈਤਾਗਾ, ਆਪਾਂ ਰੈਡੀਮੇਡ ਗਲਾ ਯਾਨੀ ਕਿ ਆਪਣੇ ਸੂਟ ਦੇ ਉੱਤੇ ਇਸ ਤਰ੍ਹਾਂ ਪ੍ਰੈਸ ਦੇ ਨਾਲ ਚਿਪਕੇ ਲਿਆ। ਉਸ ਤੋਂ ਬਾਅਦ ਜਿਹੜਾ ਆਪਾਂ ਇਹਨੂੰ ਕੱਪੜੇ ਨੂੰ ਫੋਲਡ ਕਰਕੇ ਇਹਦੇ ਤੇ ਸੀਨ ਲਾ ਲੈਣੀ ਹੈ। ਉਸ ਤੋਂ ਬਾਅਦ ਤੁਹਾਨੂੰ ਅੱਗੇ ਦਿਖਾਉਣੀ ਆਪਾਂ। ਆਹ ਦੇਖੋ ਜੀ, ਹੁਣ ਆਪਣਾ ਇਹਦੇ ਚਾਰੋਂ ਸਾਈਡ ਇਸ ਤਰ੍ਹਾਂ ਫੋਲਡ ਕਰ ਲਿਆ ਕੱਪੜਾ। ਤੇ ਹੁਣ ਆਪਾਂ ਨੂੰ ਨਾ ਜੇ ਆਪਾਂ ਇੱਧਰਲੀ ਸਾਈਡ ਆਪਾਂ ਦੇਖੀਏ ਤੇ ਆਪਾਂ ਨੂੰ ਯਾਨੀ ਕਿ ਇਹ ਗਲ ਕੱਪੜਾ ਥੋੜਾ ਜਿਹਾ ਜ਼ਿਆਦਾ ਯਾਨੀ ਕਿ ਮੋਟਾ ਗਾ ਤੇ ਸਰਦੀਆਂ ਵਾਲਾ ਕੱਪੜਾ ਗਾ, ਉਸ ਕਰਕੇ ਨਾ ਯਾਨੀ ਕਿ ਇੱਧਰਲੀ ਸਾਈਡ ਆਪਾਂ ਨੂੰ ਬਿਲਕੁਲ ਵੀ ਦਿਸ ਨਹੀਂ ਰਹੀ ਬੁਕਰਮ ਵੀ ਆਪਾਂ ਸੀਨ ਉਹ ਕਿੱਥੇ ਲਾਈਏ। ਤੇ ਇਹਦੇ ਕਰਕੇ ਨਾ ਆਪਾਂ ਪਹਿਲਾਂ ਇੱਕ ਸੀਨ ਇਸ ਤਰ੍ਹਾਂ ਹੀ ਮਾਰ ਲਾਂਗੇ ਸਿੱਧੀ ਇਹਦੇ ਨਾਲ ਨਾਲ, ਜਿੱਥੇ ਆਪਾਂ ਇਹਦੇ ਬੁਕਰਮ ਦੇ ਨਾਲ ਬਿਲਕੁਲ ਬੁਕਰਮ ਦੇ ਨਾਲ ਨਾਲ ਨਾ ਇੱਕ ਸੀਨ ਇਸ ਤਰ੍ਹਾਂ ਟਪਾ ਲਾਂਗੇ। ਸਿੰਪਲੀ ਸੀਨ ਕੱਢਾਂਗੇ ਆਪਾਂ ਇਸ ਤਰ੍ਹਾਂ, ਨੀਚੇ ਦਾ ਕੱਪੜਾ ਕੋਈ ਨਹੀਂ ਹੈਗਾ ਗਲੇ ਤੇ। ਆ ਦੇਖੋ ਜੀ, ਸਿੰਪਲ ਆਪਾਂ ਸੀਨ ਕੱਢ ਲਈ। ਹੁਣ ਇਹ ਨਾ ਜਿਹੜੀ ਸੀਨ ਕੱਢੀ ਹੈਗੀ ਇਹਦੇ ਉੱਪਰ ਉੱਪਰ ਨਾ ਆਪਾਂ ਚਾਕ ਵੀ ਲਾ ਸਕਦੇ ਹਾਂ ਇਸ ਤਰ੍ਹਾਂ, ਚਾਕ ਦੇ ਨਾਲ ਵੀ ਨਿਸ਼ਾਨ ਲਾ ਸਕਦੇ ਇਹਨੂੰ ਇਸ ਤਰ੍ਹਾਂ। ਵੀ ਆ ਤੁਹਾਨੂੰ ਪਤਾ ਲੱਗ ਜੇ, ਆਪਾਂ ਤੁਹਾਨੂੰ ਦੱਸ ਦਿੰਨੇ ਆ। ਵੈਸੇ ਤਾਂ ਆਪਾਂ ਨੂੰ ਜ਼ਰੂਰਤ ਨਹੀਂ ਹੈਗੀ ਚਾਕ ਦੇ ਨਾਲ ਨਿਸ਼ਾਨ ਲਾਉਣ ਦੀ, ਵੀ ਤੁਹਾਨੂੰ ਦਿਸ ਜੇ ਇਸ ਕਰਕੇ ਆਪਾਂ ਨਿਸ਼ਾਨ ਲਾਤਾ। ਹੁਣ ਨਾ ਆਪਾਂ ਆਹ ਵਾਲੀ ਗਮ ਲਵਾਂਗੇ ਤੇ ਜਿਹੜਾ ਆਪਾਂ ਇਹ ਸੀਨ ਲਾਈ ਆ ਉਹ ਗਮ ਦੇ ਉਹ ਉਹਦੇ ਉੱਤੇ ਉੱਤੇ ਨਾ ਇਸ ਤਰ੍ਹਾਂ ਗਮ ਲਾ ਦਾਂਗੇ ਸਾਰੀ ਸੀਨ ਦੇ ਉੱਤੇ ਉੱਤੇ ਇਸ ਤਰ੍ਹਾਂ। ਸਿਰਫ ਸੀਨ ਸੀਨ ਦੇ ਉੱਤੇ ਆਪਾਂ ਇਹਨੂੰ ਗਮ ਨੂੰ ਲਾਵਾਂਗੇ ਇਸ ਤਰ੍ਹਾਂ। ਜਿਹੜੀਆਂ ਆਪਣੀਆਂ ਭੈਣਾਂ ਬਿਗਨਰ ਨੇ ਉਹਨਾਂ ਨੂੰ, ਜਿਨ੍ਹਾਂ ਨੂੰ ਨਹੀਂ ਇਹ ਜਾਣੀ ਕਿ ਗੁੰਮ ਲੈਸ ਗਲੇ ਤੇ ਲਾਉਣੀ ਆਉਂਦੀ, ਉਹਨਾਂ ਨੂੰ ਬਹੁਤ ਔਖਾ ਲੱਗਦਾ ਗਾ, ਉਹਨਾਂ ਲਈ ਅੱਜ ਆਪਾਂ ਇਹ ਸੌਖਾ ਜਿਹਾ ਤਰੀਕਾ ਗਾ। ਆਹ ਦੇਖੋ ਜੀ, ਆਪਾਂ ਇਹਦੇ ਨਾਲ ਨਾਲ ਬਿਲਕੁਲ ਇਹਦੇ ਨਾਲ ਨਾਲ ਇਸ ਤਰ੍ਹਾਂ ਜਿਹੜੀ ਸੀਨ ਲਾਈ ਆ ਉਹਦੇ ਉੱਤੇ ਉੱਤੇ ਇਸ ਤਰ੍ਹਾਂ ਗਮ ਲਾ ਲਈ ਆਪਾਂ, ਗਮ ਲਾ ਲਈ ਇਸ ਤਰ੍ਹਾਂ ਜੀ। ਹੁਣ ਆਪਾਂ ਲਵਾਂਗੇ ਲੈਸ। ਲੈਸ ਆ ਦੇਖੋ ਜੀ ਆਪਣੇ ਕੋਲ ਕਾਫੀ ਚੌੜੀ ਹੈਗੀ, ਜਿੰਨੀ ਆਪਾਂ ਰੱਖਣੀ ਹੈਗੀ। ਲੈਸ ਦਾ ਨਾ ਤੁਸੀਂ ਸਿੱਧਾ ਪਾਸਾ ਉੱਪਰ ਰੱਖਿਓ ਤੇ ਪੁੱਠਾ ਪਾਸਾ ਲੈਸ ਦਾ ਨੀਚੇ ਰੱਖਿਓ ਤੇ ਇਹਨੂੰ ਨਾ ਇਹਦੇ ਉੱਪਰ ਰੱਖ ਲਾਂਗੇ ਇਸ ਤਰ੍ਹਾਂ। ਆਪਣੇ ਇੱਥੋਂ ਚੰਗੀ ਤਰ੍ਹਾਂ ਫੋਲਡ ਹੋ ਜੇ। ਇੱਥੇ ਆਪਾਂ ਨਾ ਛੋਟੇ ਛੋਟੇ ਕੱਟ ਲਾ ਲਾਂਗੇ ਲੈਸ ਦੀ। ਦੇਖੋ ਜੀ, ਇਹਦੇ ਨਾਲ ਨਾਲ ਇਸ ਤਰ੍ਹਾਂ ਇੱਥੇ ਫਿਰ ਇੱਕ ਕੱਟ ਲਾ ਲੈਣੀ ਹੈ।
ਜਿਹੜੀ ਗਮ ਲਾਈ ਆਪਾਂ, ਉਹ ਗਮ ਦੇ ਗਮ ਦੇ ਉੱਪਰ ਉੱਪਰ ਲੈਸ ਨੂੰ ਇਸ ਤਰ੍ਹਾਂ ਰੱਖੀ ਚੱਲਾਂਗੇ। ਥੋੜਾ ਟਾਈਮ ਆਪਾਂ ਯਾਨੀ ਕਿ ਇਸ ਨੂੰ ਨਾ ਨੈਕ ਨੂੰ ਇਸ ਤਰ੍ਹਾਂ ਹੀ ਰੱਖ ਲਾਂਗੇ। ਉਹਦੇ ਨਾਲ ਇਸ ਤਰ੍ਹਾਂ ਹੋਊਗਾ ਵੀ ਆਪਣੀ ਜਿਹੜੀ ਗਮ ਹੈਗੀ ਯਾਨੀ ਕਿ ਇਹ ਸੁੱਕ ਜੂਗਾ, ਫਿਰ ਬਾਅਦ 'ਚ ਇਹ ਨਾ ਹਲਦਾ ਨਹੀਂ ਹੈਗਾ ਗਾ, ਚੰਗੀ ਤਰ੍ਹਾਂ ਯਾਨੀ ਕਿ ਸੁੱਕ ਜੀ ਜਾਊਗਾ। ਜਦੋਂ ਥੋੜਾ ਤੁਸੀਂ ਵੇਟ ਕਰ ਲਿਓ, ਅੱਧਾ ਕੁ ਘੰਟਾ ਤੁਸੀਂ ਇਸ ਤਰ੍ਹਾਂ ਰੱਖ ਦਿਓ ਇਹਨੂੰ, ਦਸ ਮਿੰਟ ਰੱਖ ਦਿਓ। ਸਰਦੀ 'ਚ ਚੱਲ ਆਪਾਂ ਅੱਧਾ ਕੁ ਘੰਟਾ ਰੱਖ ਲੈਂਦੇ ਹਾਂ। ਥੋੜ੍ਹੀ ਕੈਂਚੀ ਕੱਟ ਨਹੀਂ ਰਹੀ, ਆਹ ਕੈਂਚੀ ਦੇ ਨਾਲ ਇਸ ਤਰ੍ਹਾਂ ਕੱਟ ਲਾ ਦਿੰਨੀ ਹਾਂ ਲੈਸ ਦੇ ਵਿੱਚ, ਆਪਣੀ ਫੋਲਡ ਚੰਗੀ ਤਰ੍ਹਾਂ ਹੋਵੇ। ਆ ਦੇਖੋ ਜੀ, ਹੁਣ ਆਪਾਂ ਥੋੜੀ ਜਿਹੀ ਤੇ ਗਮ ਹੋਊਗੀ ਲੈ ਗਈ। ਆ ਦੇਖੋ ਜੀ, ਇੱਥੋਂ ਆਪਾਂ ਜਿਹੜੀ ਐਕਸਟਰਾ ਲੈਸ ਹੋਊਗੀ ਉਹਨੂੰ ਆਪਾਂ ਕੱਟ ਦਿੰਨੇ ਆ। ਆਪਾਂ ਇਹਨੂੰ ਥੋੜਾ ਟਾਈਮ ਰੱਖਾਂਗੇ ਇਸ ਤਰ੍ਹਾਂ ਹੀ। ਜਦੋਂ ਇਹਨੂੰ ਰੱਖ ਲਾਂਗੇ ਆਪਾਂ ਥੋੜਾ ਟਾਈਮ, ਫਿਰ ਇਹ ਨਾ ਇਹ ਨਾਲ ਚਿਪਕ ਜੂਗਾ, ਬਿਲਕੁਲ ਵੀ ਸੁੱਕ ਜੂਗਾ। ਆ ਦੇਖੋ ਜੀ, ਹੁਣ ਆਪਾਂ ਇਹਦੇ ਨਾਲ ਇਹ ਤਾਂ ਲੱਗ ਗਈ ਜੀ, ਲੈਸ ਲਾ ਲਈ ਇਸ ਤਰ੍ਹਾਂ, ਸਿੱਧੇ ਪਾਸੇ ਆਪਾਂ ਲੈਸ ਲਾ ਲਈ। ਹੁਣ ਨਾ ਇਹਨੂੰ ਆਪਾਂ ਇਸ ਤਰ੍ਹਾਂ ਉਲਟਾ ਕਰ ਲਾਂਗੇ ਤੇ ਆਪਣਾ ਸ਼ਰਟ ਵਾਲਾ ਕੱਪੜਾ ਲੈ ਲਾਂਗੇ ਤੇ ਉਸ ਤਰ੍ਹਾਂ ਹੀ ਸੈਂਟਰ ਕਰਕੇ ਜਿਵੇਂ ਆਪਾਂ ਆਮ ਸੂਟ ਦਾ ਗਲਾ ਜੜਦੇ ਆ ਉਸ ਤਰ੍ਹਾਂ ਹੀ ਜੜਾਂਗੇ ਇਸ ਤਰ੍ਹਾਂ ਵਿਚਕਾਰ ਸੀਨ ਲਾ ਕੇ। ਸੀਨ ਲੱਗੀ ਵੀ ਹੈ, ਉਹ ਸੀਨ ਦੇ ਉੱਪਰ ਉੱਪਰ ਇੱਕ ਸੀਨ ਆਪਾਂ ਲਾ ਲਾਂਗੇ ਇਸ ਤਰ੍ਹਾਂ। ਆ ਦੇਖੋ ਜੀ, ਆਪਾਂ ਇਸ ਤਰ੍ਹਾਂ ਵੀ ਸਿੱਧੀ ਕੱਢ ਸਕਦੇ ਹਾਂਗੇ, ਪਰ ਮੈਂ ਆਪਾਂ ਤੁਹਾਨੂੰ ਇਸ ਤਰ੍ਹਾਂ ਆਪਾਂ ਕੱਢ ਕੇ ਤੁਸੀਂ ਨਾ ਇਸ ਤਰ੍ਹਾਂ ਕਰੋ, ਜਿਹੜੀਆਂ ਆਪਣੀਆਂ ਭੈਣਾਂ ਬਿਗਨਰ ਨੇ ਉਹ ਇਹਨਾਂ ਨੂੰ ਇਸ ਤਰ੍ਹਾਂ ਅੱਧੀ ਸੀਨ ਇਸ ਤਰ੍ਹਾਂ ਲਾ ਕੇ ਨਾ ਉਸ ਤੋਂ ਬਾਅਦ ਅੱਧੀ ਇੱਧਰਲੀ ਸਾਈਡ ਤੋਂ ਲਾ ਲਿਆ ਕਰੋ ਵੀ ਵਲ ਨਾ ਪਵੇ ਕੱਪੜੇ ਦੇ ਵਿੱਚ। ਆ ਦੇਖੋ ਜੀ, ਅੱਧੀ ਇੱਧਰਲੀ ਸਾਈਡ ਤੋਂ, ਅੱਧੀ ਸੀਨ ਤਾਂ ਆਪਾਂ ਇੱਧਰੋਂ ਲਾ ਲਈ, ਅੱਧੀ ਸੀਨ ਆਪਾਂ ਇੱਧਰਲੀ ਇਸ ਤਰ੍ਹਾਂ ਲਾ ਲਾਂਗੇ।
ਆਪਾਂ ਇਸ ਪੂਰੀ ਸੀਨ ਵੀ ਇਸ ਤਰ੍ਹਾਂ ਹੱਥ ਨਾਲ ਘੁਮਾ ਕੇ ਇਸ ਤਰ੍ਹਾਂ ਲਾ ਸਕਦੇ ਹਾਂ। ਦੇਖੋ ਜੀ, ਤੇ ਪਰ ਜਿਹੜੀਆਂ ਆਪਣੀਆਂ ਭੈਣਾਂ ਬਿਗਨਰ ਨੇ, ਉਹ ਇਸ ਤਰ੍ਹਾਂ ਅੱਧੀ ਅੱਧੀ ਕਰਕੇ ਸੀਨ ਅੱਧੀ ਇੱਕ ਸਾਈਡ ਦੀ ਲਾ ਲਿਆ ਕਰੋ, ਫਿਰ ਲਾ ਕੇ ਉਹਨੂੰ ਉਹ ਕੱਪੜਾ ਉਹ ਕਰਕੇ ਦੂਸਰੀ ਸਾਈਡ ਦੀ ਉਹ ਕਰ ਲਿਆ ਕਰੋ। ਤੇ ਹੁਣ ਆਪਾਂ ਨਾ ਵਿਚਕਾਰੋਂ ਕੱਪੜੇ ਨੂੰ ਇਸ ਤਰ੍ਹਾਂ ਕੱਟ ਲਾਂਗੇ, ਜਿਹੜਾ ਐਕਸਟਰਾ ਕੱਪੜਾ ਉਹਨੂੰ ਕੱਟ ਦਾਂਗੇ। ਤੇ ਇੱਥੇ ਲਾ ਲਾਂਗੇ ਆਪਾਂ ਕੱਟ ਜੀ। ਸਾਰੇ ਦੇ ਵਿੱਚ ਤੁਸੀਂ ਕੱਟ ਹੌਲੀ ਹੌਲੀ ਲਾਇਓ ਵੀ ਕਿਤੇ ਥੱਲੋਂ ਨੀਚੇ ਕੱਪੜਾ ਨਾ ਵੱਧ ਕੱਟਿਆ ਜਾਵੇ ਆਪਣਾ। ਆ ਦੇਖੋ ਜੀ, ਸੀਨ ਤੱਕ ਨਾ ਕੱਟਿਆ ਜਾਵੇ। ਹੁਣ ਨਾ ਇਹਨੂੰ ਆਪਾਂ ਕਰਾਂਗੇ ਇਸ ਤਰ੍ਹਾਂ, ਆਹ ਜਿਹੜੀ ਲੈਸ ਹੈਗੀ ਇਹਨੂੰ ਆਪਾਂ ਕਰ ਲਾਂਗੇ ਇੱਧਰ ਨੂੰ, ਲੈਸ ਇੱਧਰ ਕਰਕੇ ਤੇ ਆਪਾਂ ਇਹਦੇ ਉੱਪਰ ਨਾ ਇੱਕ ਸੀਨ ਲਾ ਲਾਂਗੇ ਇਸ ਤਰ੍ਹਾਂ। ਆ ਦੇਖੋ ਜੀ, ਇਸ ਤਰ੍ਹਾਂ ਲੈਸ ਦਾ ਖਿਆਲ ਰੱਖਿਓ ਤੁਸੀਂ, ਥੱਲੇ ਆਪਣੀ ਲੈਸ ਨਾ ਆਵੇ, ਲੈਸ ਨੂੰ ਸਾਈਡ ਤੇ ਕਰੀ ਜਾਇਓ। ਇਸ ਤਰ੍ਹਾਂ। ਆ ਦੇਖੋ ਜੀ, ਆਪਾਂ ਹੁਣ ਤੁਹਾਨੂੰ ਗਲਾ ਸਿੱਧਾ ਕਰਕੇ ਦਿਖਾਉਣੀ ਆ ਆਪਾਂ। ਆ ਦੇਖੋ ਜੀ, ਆਪਣੀ ਗਲੇ ਦੇ ਉੱਤੇ ਗੁੰਮ ਲੈਸ ਲੱਗ ਗਈ। ਇਧਰਲੀ ਸਾਈਡ ਵੀ ਤੁਹਾਨੂੰ ਆਪਾਂ ਦਿਖਾ ਦਿੰਨੇ ਆ। ਆ ਦੇਖੋ ਜੀ, ਅੰਦਰਲੀ ਸਾਈਡ ਵੀ ਆਪਣੀ ਥੋੜੀ ਜਿਹੀ ਲੈਸ ਜ਼ਿਆਦਾ ਚੌੜੀ ਸੀ। ਤੇ ਆ ਦੇਖੋ ਜੀ, ਆਪਣੀ ਲੈਸ ਲੱਗ ਕੇ ਤਿਆਰ ਹੋ ਗਈ। ਤੇ thank you ਜੀ ਆਪਣੀ ਫੁੱਲ ਵੀਡੀਓ ਵਾਚ ਕਰਨ ਲਈ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਵੀਡੀਓ ਆਪਣੀ ਕਿਵੇਂ ਲੱਗੀ। ਤੇ thank you once again, bye bye ਜੀ।